ਉਹਨਾਂ ਨੇ 6 ਸਨੇਚਰ ਫੜੇ ਆ ਤਿੰਨ ਵੱਖਰੇ ਵੱਖਰੇ ਕੇਸਾਂ ਦੇ ਵਿੱਚ ਤੇ ਉਹਨਾਂ ਤੋਂ 3 ਟੂ-ਵੀਲਰਸ ਦੀ ਰਿਕਵਰੀ ਕੀਤੀ ਹੈ 2 ਮੋਟਰਸਾਈਕਲ ਇੱਕ ਐਕਟਿਵਾ ਸਕੂਟਰ ਦੀ ਤੇ 6 ਮੋਬਾਈਲ ਫੋਨ ਦੀ ਉਹਨਾਂ ਤੋਂ ਫੜੇ ਆ ਜਿਹੜੇ ਵੱਖਰੇ ਵੱਖਰੇ ਕੇਸਾਂ 'ਚ 6 ਸਨੇਚਰਸ ਫੜੇ ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਰਿਲਾਇਸ ਬੋਬੀ ਰਕੇਸ਼ ਕੁਮਾਰ ਰਿਲਾਇਸ ਬੱਬੂ ਹਰਜੀਤ ਸਿੰਘ ਜੀਤਾ ਨਿਤਿਨ ਸਨ ਆਫ ਲਖਮਿੰਦਰ ਸਿੰਘ ਤੇ ਵਿਸ਼ਾਲ son of ترسین ਸਿੰਘ ਤੇ शिवम कुमार ਲੈ शिवम ਐਸਾਰੇ ਹੀ ਛੋਟੀ ਉਮਰ ਦੇ ਹੈਗੇ ਆ ਆ 2 बाई ਸਾਲ ਦੇ ਮੁੰਡੇ ਨੇ ਤੇ ਵੱਖਰੇ ਵੱਖਰੇ ਏਰੀਆ ਚ ਸਨੇਚਿੰਗ ਕਰਦੇ ਆ ਸ਼ਹਿਰ ਦੇ ਤੇ ਇਹਨਾਂ ਤੋਂ ਅਸੀਂ ਹੋਰ ਵੀ ਪੁਛਗਿੱਛ ਕਰ ਰਹੇ ਆ ਤੇ ਜਿਵੇਂ ਪੁਛਗਿੱਛ ਵਿੱਚ ਹੋਰ ਇਹਨਾਂ ਦੀ ਸਨੇਚਿੰਗ ਜੇ ਜਦੋਂ ਉਹਨਾਂ ਕਰਨਗੇ ਯਾਰ ਸਾਨੂੰ ਪਤਾ ਚੱਲੂਗਾ ਅਸੀਂ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਤੇ ਜਿਹੜੇ ਐਸ ਸਨੇਚਰਸ ਨੇ ਸਵਾਇ ਨਿਤਿੰਦ ਦੇ ਸਾਰੇ ਅ ਨਸ਼ਾ ਦਾ ਸੇਵਨ ਕਰਦੇ ਆ ਤੇ ਅ ਆਪਣਾ ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇजेस ਵਗੈਰਾ ਵੀ ਹੋਰ ਖੰਗਾਲ ਰਹੇ ਆ ਤੇ ਉਹਨਾਂ ਤੋਂ ਸਨੇਚਿੰਗ ਦਾ ਵੀ ਪਤਾ ਚੱਲੂਗਾ ਤੇ ਬੇਸਿਕਲੀ ਜਿਹੜੀ ਸਨੇਚਿੰਗ ਕਰਦੇ ਆ ਜੀ ਇਹ ਆਪਣਾ ਰਾਣੀ ਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤੱਕ ਤੇ ਤੀਸਰਾ ਆਪਣਾ ਹੈਗਾ ਸ਼ਾਸਤਰੀ ਨਗਰ ਵਗਰਾ ਇੱਥੇ ਇਹਨਾਂ ਨੇ ਜ਼ਿਆਦਾ ਸਨੇਕਿੰਗ ਸਨੇਚਿੰਗ ਵਗਰਾ ਕੀਤੀਆਂ ਤੇ ਰਣਜੀਤ ਦੇ ਵੀ ਵਗਰਾ ਵੀ ਅਸੀਂ ਦੇਖਦੇ ਆਂ ਜਿਹੜੀ ਇਹਨਾਂ ਨੇ ਕੀਤੀ ਉਹ ਵੀ ਅਸੀਂ ਕਰ ਰਹੇ ਆਂ ਤੇ ਇਹ ਬੇਸਿਕਲੀ ਛੋਟੀ ਮੋਟੀ ਨੌਕਰੀਆਂ ਕਰਦੇ ਆ ਜਿਵੇਂ ਕਿ ਹਰਵਿੰਦਰ ਸਿੰਘ ਐ ਐ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਐ ਤੇ ਜਿਹੜਾ ਰਕੇਸ਼ ਕੁਮਾਰ ਐ ਉਹ ਪੰਨੂ ਇੰਟਰਨੈਸ਼ਨਲ ਦੇ ਅ ਰਿਸੈਪਸ਼ਨਿਸਟ ਦਾ ਕੰਮ ਕਰਦਾ ਐ ਜੀ ਤੇ ਜਿਹੜਾ ਹਰਜੀਤ ਸਿੰਘ ਐ ਉਹ ਆਪਣਾ ਡ라이ਵਰ ਹੈਗਾ ਜੀ ਹਾਇਤ ਹੋਟਲ ਦੇ ਵਿੱਚ ਤੇ ਨਿਤਿਨ ਹਾਲੇ ਪੜ ਰਿਹਾ ਜੀ 11ਵੀਂ ਕਲਾਸ ਦੇ ਵਿੱਚ ਤੇ ਜਿਹੜਾ ਵਿਸ਼ਾਲ ਹੈ ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਤਰਨ ਤੇ ਜਿਹੜਾ ਸ਼ਿਵਮ ਹੈ ਉਹ ਵੀ ਆਪਣਾ ਇੱਕ ਗਾਰਮੈਂਟ ਸ਼ਾਪੇ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਵਿਸ਼ਾਲ ਹੈ ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਰਨ ਨੇ ਕੇਸ ਰਜਿਸਟਰਡ ਹੈਗਾ ਤੇ ਜਿਹੜੇ ਹੈਗੇ ਆਪਣਾ ਸੰਜੀਵ ਰਕੇਸ਼ ਕੁਮਾਰ ਹੈਗਾ ਉੱਤੇ ਵੀ ਦੋ ਕੇਸਿਸ ਪਹਿਲਾਂ ਹੀ 스내ਚਿੰਗ ਵਗਰਾ ਦੇ ਰਿਸਟਰਡ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ ਇਹਨਾਂ ਤੇ ਵੀ ਵੱਖਰੇ ਵੱਖਰੇ ਥਾਣੇ ਸਨੇਚਿੰਗ ਦੇ ਕੇਸਿਸ ਆਲਰੇਡੀ ਰਿਸਟਰਡ ਹੈਗੇ ਆ ਸੋ ਹੈਬਿਚੁਅਲ ਆਫੈਂਡਰਸ ਹੈਗੇ ਆ ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਲੇ ਰਿਮਾਂਡ ਲੈ ਰਹੇ ਆ ਤੇ ਜੋ ਵੀ ਆਪਣਾ ਨਿਕਲੇਗਾ ਅਸੀਂ ਤਨੋਂ ਟਾਈਮ ਟਾਈਮ ਦੱਸਦੇ ਰਹਾਂਗੇ ਕਿ ਟਾਈਮੇ ਕੋਈ ਡੈਪਰੋਗਰਾਫ ਯੂਜ਼ ਕਰ ਲਈ ਜੀ ਜਾਂ ਕੁਝ ਤਰ੍ਹਾਂ ਦੇ ਨਹੀਂ ਸਨੇਚ ਹਲੇ ਵੈਪਨ ਦੀਨਾਂ ਤੋਂ ਹਲੇ ਕੋਈ ਰਿਕਵਰੀ ਐਸੇਚ ਨਹੀਂ ਆਈ ਪਰ ਉਹ ਵੀ ਅਸੀਂ ਐਂਗਲ ਦੇਖਾਂਗੇ ਬੇਸਿਕਲੀ ਜੋ ਸਾਨੂੰ ਜੋ ਪਤਾ ਚੱਲੇ ਜੋ ਲੋਕਾਂ ਨੇ ਜਾਂ ਜੋ ਇਨਫੋਰਮਰ ਨੇ ਜੋ ਦੱਸਿਆ ਜਾਂ ਜਿਨ੍ਹਾਂ ਨਾਲ ਸਨੇਚਿੰਗ ਹੋਈ ਹੈ ਕਿ ਕੋਈ ਫੋਨ ਯੂਜ਼ ਕਰ ਰਿਹਾ ਹੁੰਦਾ ਹੈ ਤੇ ਉਹਦੀ ਸਨੇਚਿੰਗ ਜਾਂ ਕੋਈ ਮੋਟਰਸਾਈਕਲ ਕੋਈ ਕਿਤੇ ਪਾਰਕਿੰਗ ਵਿੱਚ ਲਾ ਕੇ ਚਲਾ ਗਿਆ ਉਹਦਾ ਮੋਟਰਸਾਈਕਲ ਸਕੂਟਰ ਚੁੱਕ ਕੇ ਲੈ ਜਾਂਦੇ ਆ ਜੀ ਤੇ ਇਸ ਹਸਾਬ ਨਾਲ

ਵੱਖਰੀ ਕਰ ਰਹੇ ਆ ਜੀ ਦੋ ਜਣੇ ਵੱਖਰੀ ਕਰ ਰਹੇ ਆ ਤੇ ਜਿਵੇਂ ਇਹ ਹੈਗਾ ਜੀ ਆਪਣਾ ਕਿਸ ਨੂੰ ਅਸੀਂ ਰਾਨੀਕਾਬਾਗ ਦੇ ਲਾਗੇ ਉਹ ਕੀਤਾ ਕਿਸ ਨੂੰ ਅਸੀਂ ਲਮਸਨ ਕਲੱਬ ਦੇ ਲਾਗੇ ਤਾਂਗੇ ਰੈਸਟ ਕੀਤਾ ਜੀ ਦੋ ਜਣੇ ਹੋਰ ਕਿਤੇ ਕੀਤਾ ਜੀ ਵੱਖਰੀ ਵੱਖਰੀ ਥਾਵਾਂ ਤੇ ਅਸੀਂ ਕੀਤਾ ਬਹੁਤ ਪੜਦਾ ਇਹਨਾਂ ਦਾ ਅੰਦਰ ਸਭ ਏਰੀਆ ਦੇ ਇਹਨਾਂ ਦੇ ਨਸ਼ਈ ਇਹਨਾਂ ਨਾਲ ਆਪਣੇ ਕੁਝ ਮਜਬੂਰੀਆਂ ਵੀ ਨਜ਼ਰ ਆndੀਆਂ ਆ ਇਹ ਵੇ ਤਾਂ ਹੁਣ ਪੁੱਛ ਕੇ ਜੇ ਪਤਾ ਚੱਲੇਗਾ ਪਰ ਨਹੀਂ ਪਰ ਜਿਹੜਾ ਹੁਣ ਦੇਖੋ ਨਸ਼ਾ ਲੈਂਦਾ ਹੈ ਉਹਨੂੰ ਘਰ ਦੇਣਾਂ ਦਾ ਪੈਸੇ ਦੇਣੇ ਨਹੀਂ ਨਸ਼ਾ ਖਰੀਦਣ ਲਈ ਉਹ ਤਾਂ ਹੁਣ ਬਾਹਰੋਂ ਆਪਣਾ ਇੰਜ਼ਾਮ ਕਰੂਗਾ ਨਾ ਕਿ ਸਾਥ ਬੰਦੇ ਚ अच्छे ਲੋਕੋ ਕੋਲ ਛੋਟਾ ਬਰਾਦ